ਸਪੀਕਰ ਸਾਹਿਬ ਨਹੀਂ ਬੈਠੇ ਹੋਏ, ਮੈਂ ਸੈਕਟਰੀ ਸਾਹਿਬ ਨੂੰ ਮਿਲ ਕੇ ਆਇਆ, ਸਪੀਕਰ ਸਾਹਿਬ ਦੇ ਪੀਏ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਦੇ ਸੈਕਟਰੀ ਦੋਨਾਂ ਨੂੰ ਮਿਲ ਕੇ,
ਮਾਈਕ ਨੀਚੇ ਕਰ ਲਓ।
ਕਰਨ ਭਾਈ, ਥੋੜਾ ਡਾਊਨ ਕਰਿਓ ਮਾਈਕ।
ਕਿਉਂਕਿ ਸਪੀਕਰ ਸਾਹਿਬ ਦਿੱਲੀ ਹੋਣ ਕਰਕੇ ਉਹਨਾਂ ਨੇ ਕਿਹਾ 11 ਤਰੀਕ 11 ਵਜੇ ਸਵੇਰੇ ਬੁਲਾਇਆ, ਪਰ ਮੈਂ ਜਿਹੜਾ ਆਪਣਾ ਅਸਤੀਫਾ ਵਾਪਸ ਲੈਣ ਦਾ ਸੀ, ਉਹ ਮੈਂ ਸਬਮਿਟ ਕਰਕੇ ਆ ਗਿਆ, ਉਹਨਾਂ ਨੂੰ ਦੇ ਦਿੱਤਾ, ਰਿਸੀਵਿੰਗ ਲੈ ਲਈ ਮੈਂ ਉਹਨਾਂ ਦੀ ਤੇ ਜਿਹੜੀ ਮੈਂ ਰਿਸੀਵਿੰਗ ਲੈ ਲਈ ਹੈ, ਠੀਕ ਹੈ ਜੀ।
ਕਰਨ ਭਾਈ, ਥੋੜਾ ਡਾਊਨ ਕਰਿਓ ਆਈਡੀ।
शीतल जी, एकदम विचार ਬਦਲਿਆ ਤੁਹਾਡਾ इस चीज को लेकर, किस तरीके से दिया, मतलब इतना विचार, पहले इस्तीफा फिर वापस ले लेना, कारण क्या है इसके पीछे?
ਕਰਨ ਭਾਈ, ਫੋਨ ਪਕੜੋ ਮੇਰਾ, ਫੋਨ ਪਕੜੋ, ਆਈਡੀ ਛੱਡ ਦਿਓ, ਆਈਡੀ ਛੱਡ ਦਿਓ।
कारण कुछ नहीं है जी, मैं चाहता था कि जो इलेक्शन है वो लोकसभा के साथ होते।
ਲਓ, ਫੋਨ ਪਕੜੋ।
अच्छा,
हिमाचल में क्यों हुए हैं? हिमाचल में तो साथ ही हुए हैं। मेरे बाद उन्होंने का इस्तीफा, अभी इतने डे पड़े थे, 69 डे पड़े थे। चलो, इनकी मर्जी है, पर मैंने जो लोकतंत्र में मुझे जो अधिकार है, मैंने उसे यूज किया। तो इसलिए जो जलंधर के लोग जिन्होंने मुझे MLA बनाया, उन्होंने मुझे कहा है कि हमने तो MLA आपको बनाया था, हमने कोई पार्टी के लिए नहीं चुना, अपना नेता चुन के उन्होंने भेजा, बेटा बनाकर भेजा। इसलिए उन लोगों ने फैसला लिया कि तुम इस्तीफा वापस।
ਸ਼ੀਤਲ ਜੀ, ਹੁਣ ਤੁਹਾਡੀ ਸੈਕਟਰੀ ਸਾਹਿਬ ਨਾਲ ਮੁਲਾਕਾਤ ਹੋਈ ਜਾਂ ਪੀਏ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਰਿਸੀਵ ਕਰ ਲਿਆ ਮੇਰਾ, ਜਿਹੜੀ ਮੇਰੀ ਅਸਤੀਫਾ ਲੈਣ ਦੀ ਜਿਹੜੀ ਮੇਰੀ ਲੈਟਰ ਸੀ, ਉਹ ਰਿਸੀਵ ਕਰ ਲਈ ਹੈ।
ਸਰ, ਥੋੜਾ ਲੋਗੋ ਨੀਚੇ ਕਰ ਲਓ ਸਾਰੇ।
ਨੰਬਰ ਪਵਾ ਕੇ ਟਾਈਮ ਪਵਾ ਲਿਆ ਉਹਨਾਂ ਕੋਲ, 11:55 ਤੇ ਰਿਸੀਵ ਕੀਤੀ ਉਹਨਾਂ ਨੇ। ਇਸ ਤੋਂ ਜਿਹੜਾ ਮੈਂ ਦੁਬਾਰਾ ਫਿਰ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਆਉਂਗਾ, 11 ਤਰੀਕ 11 ਵਜੇ ਦੁਬਾਰਾ ਬੁਲਾਇਆ।
ਤੇ ਭਾਜੀ, ਕੀ ਅੱਜ ਕੱਲ ਤੁਸੀਂ ਜਿਹੜਾ ਅਸਤੀਫਾ ਦਿੱਤਾ ਹੈਗਾ, ਕੀ ਹੁਣ ਪਾਰਟੀ 'ਚ ਹੈਗੇ ਆ ਕਿ ਕਿੱਧਰ ਜਾ ਰਹੇ ਹੋ?
ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰਨੀ, ਮੈਂ ਸਿਰਫ ਤੇ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਹੈ, ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ 3 ਤਰੀਕ ਤੇ ਜਿਹੜਾ 11 ਵਜੇ ਬੁਲਾਇਆ ਸੀ, ਮੈਂ ਉਸ ਤੇ ਜਵਾਬ ਦਵਾਂਗਾ।
ਹਲਕੇ ਦੇ ਲੋਕਾਂ ਨੇ ਕੀ ਕਿਹਾ?
ਉਹਨਾਂ ਹਲਕੇ ਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਤੈਨੂੰ ਪਾਈ ਸੀ, ਅਸੀਂ ਤੈਨੂੰ MLA ਬਣਾਇਆ ਸੀ, ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਮੇਂ ਹੈ, ਜਿਹੜੇ ਸਾਡੇ ਹਲਕੇ ਦੀ ਜਿਹੜੀ ਨੁਹਾਰ ਹੈ, ਉਹ ਸਮੇਂ 'ਚ ਰਹਿ ਕੇ ਬਦਲੇ, ਉਹ ਮੈਂ ਬਦਲਾਂਗਾ।
ठीक है।
ਜੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਦੇ ਆ ਤਾਂ ਤੁਸੀਂ ਕਿੱਦਾਂ ਦੇਖੋਗੇ?
हरजिंदर आजा, वन टू वन कर दूरी खड़ा रहे।
ਜੇ ਕੋਈ ਕਾਰਵਾਈ ਕਰੇਗੀ, ਅੱਗੇ ਹਾਈ ਕੋਰਟ ਹੈ, ਅੱਗੇ ਸੁਪਰੀਮ ਕੋਰਟ ਹੈ, ਮੈਂ ਜਾਊਂਗਾ, ਕੋਈ ਗੱਲ ਨਹੀਂ, ਚਿੰਤਾ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ ਨਹੀਂ ਬੈਠੇ ਹੋਏ, ਮੈਂ ਸੈਕਟਰੀ ਸਾਹਿਬ ਨੂੰ ਮਿਲ ਕੇ ਆਇਆ, ਸਪੀਕਰ ਸਾਹਿਬ ਦੇ ਪੀਏ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਦੇ ਸੈਕਟਰੀ ਦੋਨਾਂ ਨੂੰ ਮਿਲ ਕੇ,
ਮਾਈਕ ਨੀਚੇ ਕਰ ਲਓ।
ਕਰਨ ਭਾਈ, ਥੋੜਾ ਡਾਊਨ ਕਰਿਓ ਮਾਈਕ।
ਕਿਉਂਕਿ ਸਪੀਕਰ ਸਾਹਿਬ ਦਿੱਲੀ ਹੋਣ ਕਰਕੇ ਉਹਨਾਂ ਨੇ ਕਿਹਾ 11 ਤਰੀਕ 11 ਵਜੇ ਸਵੇਰੇ ਬੁਲਾਇਆ, ਪਰ ਮੈਂ ਜਿਹੜਾ ਆਪਣਾ ਅਸਤੀਫਾ ਵਾਪਸ ਲੈਣ ਦਾ ਸੀ, ਉਹ ਮੈਂ ਸਬਮਿਟ ਕਰਕੇ ਆ ਗਿਆ, ਉਹਨਾਂ ਨੂੰ ਦੇ ਦਿੱਤਾ, ਰਿਸੀਵਿੰਗ ਲੈ ਲਈ ਮੈਂ ਉਹਨਾਂ ਦੀ ਤੇ ਜਿਹੜੀ ਮੈਂ ਰਿਸੀਵਿੰਗ ਲੈ ਲਈ ਹੈ, ਠੀਕ ਹੈ ਜੀ।
शीतल जी, एकदम विचार ਬਦਲਿਆ ਤੁਹਾਡਾ इस चीज को लेकर, किस तरीके से दिया, मतलब इतना विचार, पहले इस्तीफा फिर वापस ले लेना, कारण क्या है इसके पीछे?
ਕਰਨ ਭਾਈ, ਥੋੜਾ ਡਾਊਨ ਕਰਿਓ ਆਈਡੀ। ਕਰਨ ਭਾਈ, ਫੋਨ ਪਕੜੋ ਮੇਰਾ, ਫੋਨ ਪਕੜੋ, ਆਈਡੀ ਛੱਡ ਦਿਓ, ਆਈਡੀ ਛੱਡ ਦਿਓ।
कारण कुछ नहीं है जी, मैं चाहता था कि जो इलेक्शन है वो लोकसभा के साथ होते।
ਲਓ, ਫੋਨ ਪਕੜੋ।
अच्छा।
हिमाचल में क्यों हुए हैं? हिमाचल में तो साथ ही हुए हैं। मेरे बाद उन्होंने का इस्तीफा, अभी इतने डे पड़े थे, 69 डे पड़े थे। चलो, इनकी मर्जी है, पर मैंने जो लोकतंत्र में मुझे जो अधिकार है, मैंने उसे यूज किया। तो इसलिए जो जलंधर के लोग जिन्होंने मुझे MLA बनाया, उन्होंने मुझे कहा है कि हमने तो MLA आपको बनाया था, हमने कोई पार्टी के लिए नहीं चुना, अपना नेता चुन के उन्होंने भेजा, बेटा बनाकर भेजा, इसलिए उन लोगों ने फैसला लिया कि तुम इस्तीफा वापस।
ਸ਼ੀਤਲ ਜੀ, ਹੁਣ ਤੁਹਾਡੀ ਸੈਕਟਰੀ ਸਾਹਿਬ ਨਾਲ ਮੁਲਾਕਾਤ ਹੋਈ ਜਾਂ ਪੀਏ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਰਿਸੀਵ ਕਰ ਲਿਆ ਮੇਰਾ, ਜਿਹੜੀ ਮੇਰੀ ਅਸਤੀਫਾ ਲੈਣ ਦੀ ਜਿਹੜੀ ਮੇਰੀ ਲੈਟਰ ਸੀ, ਉਹ ਰਿਸੀਵ ਕਰ ਲਈ ਹੈ।
ਸਰ, ਥੋੜਾ ਲੋਗੋ ਨੀਚੇ ਕਰ ਲਓ ਸਾਰੇ।
ਨੰਬਰ ਪਵਾ ਕੇ ਟਾਈਮ ਪਵਾ ਲਿਆ ਉਹਨਾਂ ਕੋਲ, 11:55 ਤੇ ਰਿਸੀਵ ਕੀਤੀ ਉਹਨਾਂ ਨੇ। ਇਸ ਤੋਂ ਜਿਹੜਾ ਮੈਂ ਦੁਬਾਰਾ ਫਿਰ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਆਉਂਗਾ, 11 ਤਰੀਕ 11 ਵਜੇ ਦੁਬਾਰਾ ਬੁਲਾਇਆ ਮੈਂ।
ਤੇ ਭਾਜੀ, ਕੀ ਅੱਜ ਕੱਲ੍ਹ ਤੁਸੀਂ ਜਿਹੜਾ ਅਸਤੀਫਾ ਦਿੱਤਾ ਹੈਗਾ, ਕਿ ਹੁਣ ਪਾਰਟੀ 'ਚ ਹੈਗੇ ਆ ਕਿ ਕਿੱਧਰ ਜਾ ਰਹੇ ਹੋ?
ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰਨੀ, ਮੈਂ ਸਿਰਫ ਤੇ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਹੈ, ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ 3 ਤਰੀਕ ਤੇ ਜਿਹੜਾ 11 ਵਜੇ ਬੁਲਾਇਆ ਸੀ, ਮੈਂ ਉਸ ਤੇ ਜਵਾਬ ਦਵਾਂਗਾ।
ਹਲਕੇ ਦੇ ਲੋਕਾਂ ਨੇ ਕੀ ਕਿਹਾ?
ਉਹਨਾਂ ਹਲਕੇ ਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਤੈਨੂੰ ਪਾਈ ਸੀ, ਅਸੀਂ ਤੈਨੂੰ MLA ਬਣਾਇਆ ਸੀ, ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਮੇਂ ਹੈ, ਜਿਹੜੇ ਸਾਡੇ ਹਲਕੇ ਦੀ ਜਿਹੜੀ ਨੁਹਾਰ ਹੈ, ਉਹ ਸਮੇਂ 'ਚ ਰਹਿ ਕੇ ਬਦਲੇ, ਮੈਂ ਬਦਲਾਂਗਾ।
ਜੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਦੇ ਆ ਤਾਂ ਤੁਸੀਂ ਕਿੱਦਾਂ ਦੇਖੋਗੇ?
हरजिंदर 1-1 करना पूरी खड़ा रहे।
ਜੇ ਕੋਈ ਕਾਰਵਾਈ ਕਰੇਗਾ, ਅੱਗੇ ਹਾਈ ਕੋਰਟ ਹੈ, ਅੱਗੇ ਸੁਪਰੀਮ ਕੋਰਟ ਹੈ, ਮੈਂ ਜਾਊਂਗਾ, ਕੋਈ ਗੱਲ ਨਹੀਂ, ਚਿੰਤਾ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।